ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬੱਚਿਓ, ਕਿਹੜੇ ਸਕੂਲ ਤੋਂ ਆਏ ਹੋ? ਠੀਕ ਹੈ ਬੇਟਾ, ਬਹੁਤ ਬਹੁਤ ਪਹਿਲਾਂ ਤਾਂ ਤੁਹਾਨੂੰ ਧੰਨਵਾਦ ਤੇ ਜੀ ਆਇਆਂ ਨੂੰ ਵੀ ਤੁਸੀਂ ਅੱਜ ਇੱਥੇ। ਕਿਹੜੀ ਕਲਾਸ ਦੇ ਵਿਦਿਆਰਥੀ ਸਾਰੇ? ਪਲੱਸ 1 ਤੇ ਪਲੱਸ 2 ਦੇ। ਤੇ ਟੀਚਰ ਸਾਹਿਬਾਨਾਂ ਦਾ ਵੀ ਧੰਨਵਾਦ ਜੀ, ਜਿਹੜਾ ਤੁਸੀਂ ਬੱਚਿਆਂ ਨੂੰ ਇੱਥੇ ਲੈ ਕੇ ਆਏ ਹੋ ਜੀ। ਹੋਰ ਬੱਚਿਓ, ਠੀਕ ਹੋ ਤੁਸੀਂ? ਪਲੱਸ 2, ਪਲੱਸ 1 ਵਾਲੇ ਹੋ? ਠੀਕ ਹੈ, ਠੀਕ। ਅੰਦਰ ਸਾਰੇ ਗੇੜਾ ਮਾਰ ਲਿਆ? ਸਾਰੇ ਮਿਲ ਕੇ ਆਏ ਹੋ, ਦੇਖ ਕੇ ਆਏ ਹੋ ਨਾ? ਹੁਣ ਤੁਸੀਂ ਕੀ ਸਿੱਖਿਆ ਅੱਜ ਇੱਥੋਂ, ਤੁਹਾਨੂੰ ਕੀ ਸਮਝ ਆਈ ਆ? ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ। ਸਰਪੰਚ ਸਾਹਿਬ, ਕੀ ਹਾਲ ਨੇ? ਠੀਕ ਠਾਕ ਹੋ? ਹਾਂ, ਗੋਡਾ ਦੁਖਦਾ? ਗੋਡਾ ਆਪਾਂ ਮਾਲਿਸ਼ ਕਰਾਉਣੇ ਗੋਡੇ ਦੀ। ਇਹ ਬਾਪੂ ਜੀ ਨੂੰ ਕਿਸੇ ਨੇ ਆਪਣੇ ਘਰੇ 40 ਸਾਲ ਸਲੇਵ ਬਣਾ ਕੇ ਰੱਖਿਆ, ਇਹਨਾਂ ਤੋਂ ਕੰਮ ਕਰਵਾਉਂਦੇ ਸੀ, ਹਨਾ। ਹੁਣ ਤੁਸੀਂ ਅੱਜ ਇਸ ਤਰ੍ਹਾਂ ਦੀਆਂ ਗੱਲਾਂ ਸਾਰੀਆਂ ਸੁਣ ਕੇ ਜਾਂ ਦੇਖ ਕੇ ਆਏ ਹੋ, ਤਾਂ ਤੁਸੀਂ ਹੁਣ ਸਾਰਿਆਂ ਨੇ ਵੱਡੇ ਹੋ ਕੇ ਕਿਸੇ ਨੇ ਜੌਬ ਕਰਨਾ, ਕਿਸੇ ਨੇ ਬਿਜ਼ਨਸ ਕਰਨਾ, ਹਨਾ, ਕਿਸੇ ਨੇ ਅਲੱਗ-ਅਲੱਗ ਲਾਈਨਾਂ ਦੇ ਵਿੱਚ ਜਾਣਾ, ਹਨਾ। ਤਾਂ ਇੱਕ ਸਭ ਤੋਂ ਜ਼ਰੂਰੀ ਜਿਹੜੀ ਗੱਲ ਆ, ਉਹ ਚੰਗੇ ਇਨਸਾਨ ਬਣਨਾ। ਇਨਸਾਨੀਅਤ ਸਾਡੇ ਅੰਦਰ ਘਟਦੀ ਜਾ ਰਹੀ ਆ। ਬਹੁਤ ਸਾਰੇ ਲੋਕ ਸੈਲਫਿਸ਼ ਹੋ ਗਏ ਨੇ, ਆਪਣੀ ਡਿਊਟੀ ਨਹੀਂ ਨਿਭਾ ਰਹੇ, ਜਿਹਦੇ ਕਰਕੇ ਇਦਾਂ ਦੇ ਘਰ ਬਣਾਉਣੇ ਪੈ ਰਹੇ ਆ। ਨਹੀਂ ਤਾਂ ਨਾ ਤੁਸੀਂ ਆਪਣੇ ਦਾਦਾ ਜੀ ਤੋਂ ਗੱਲ ਸੁਣੋਗੇ, ਦਾਦੀ ਜੀ ਤੋਂ ਸੁਣੋਗੇ, ਉਹ ਤੁਹਾਨੂੰ ਦੱਸਦੇ ਹੋਣਗੇ ਵੀ ਪਹਿਲਾਂ ਬਹੁਤ ਚੰਗੇ ਸੀ ਲੋਕ, ਪਹਿਲਾਂ ਸਮਾਂ ਬਹੁਤ ਚੰਗਾ ਸੀ। ਕਾਰਨ ਕੀ ਸੀ? ਹਰ ਇੱਕ ਬੰਦਾ ਇੱਕ ਦੂਸਰੇ ਦੀ ਹੈਲਪ ਕਰਦਾ ਸੀ। ਕੋਈ ਬੰਦਾ ਲਵਾਰਸ ਨਹੀਂ ਹੁੰਦਾ। ਲਵਾਰਸ ਕਿਵੇਂ ਹੋ ਸਕਦਾ? ਜਦੋਂ ਇੱਕ ਬੱਚਾ ਜਨਮ ਲੈਂਦਾ ਮਾਂ ਦੇ ਘਰ ਆਪਣੀ ਦੇ ਜਾਂ ਬਾਪ ਕੋਲੇ, ਉਹਦੇ ਨਾਨਕੇ, ਉਹਦੇ ਦਾਦਕੇ, ਉਹਦਾ ਪਰਿਵਾਰ ਹੁੰਦਾ ਹੀ ਹੈ ਨਾ। ਲਵਾਰਸ ਕਿੱਦਾਂ ਹੋ ਸਕਦਾ ਉਹ? ਲਵਾਰਸ ਉਹਨੂੰ ਕਰ ਦਿੰਦੇ ਨੇ ਉਹ ਲੋਕ ਜਿਹੜੇ ਉਹਨਾਂ ਦੇ ਆਪਣੇ ਹੁੰਦੇ ਨੇ। ਤੁਹਾਨੂੰ ਤੁਹਾਡੇ ਟੀਚਰ ਇਸ ਕਰਕੇ ਲੈ ਕੇ ਆਏ ਆ ਵੀ ਤੁਸੀਂ ਕੁਝ ਸਿੱਖ ਸਕੋ। ਤੁਸੀਂ ਆਪਣੀ ਲਾਈਫ ਦੇ ਵਿੱਚ ਪੜ੍ਹਾਈ ਦੇ ਰਿਲੇਟਡ ਮਿਊਜ਼ੀਅਮ ਦੇ ਵਿੱਚ, ਸਾਇੰਸ ਸਿਟੀ ਦੇ ਵਿੱਚ, ਤੁਹਾਡੇ ਸਾਰੇ ਥਾਵਾਂ ਤੇ ਵਿਜ਼ਿਟ ਹੋਏ ਹੋਣਗੇ। ਅੱਜ ਤੁਹਾਨੂੰ ਇੱਥੇ ਇਸ ਕਰਕੇ ਲੈ ਕੇ ਆਏ ਆ ਵੀ ਤੁਹਾਡੇ ਅੰਦਰ ਜਿਹੜੀ ਇਨਸਾਨੀਅਤ ਆ, ਉਹਦੇ ਵਿੱਚ ਥੋੜਾ ਵਾਧਾ ਹੋ ਸਕੇ, ਤੁਸੀਂ ਚੰਗੇ ਇਨਸਾਨ ਬਣ ਸਕੋ, ਤੁਸੀਂ ਆਪਣੀਆਂ ਮੋਰਲ ਵੈਲਿਊਜ਼ ਆ ਜਿਹੜੀਆਂ, ਉਹਨਾਂ ਨੂੰ ਪਹਿਚਾਣ ਸਕੋ। ਤੇ ਅੱਜ ਤੁਸੀਂ ਇੱਥੋਂ ਜੋ ਵੀ ਸੁਣਿਆ, ਦੇਖਿਆ, ਉਹਨੂੰ ਮਹਿਸੂਸ ਕਰਿਓ, ਉਹਨੂੰ ਫੀਲ ਕਰਿਓ ਜ਼ਰੂਰ ਵੀ ਸਾਡੀ ਡਿਊਟੀ ਕੀ ਆ। ਅੱਜ ਜਾਨਵਰ, ਪੰਛੀ, ਕੀੜੇ ਮਕੌੜੇ, ਜੀਵ ਜੰਤੂ ਕੋਈ ਵੀ ਜਹਾਜ਼ ਨਹੀਂ ਬਣਾ ਸਕਦਾ, ਕੋਈ ਵੀ ਘਰ ਨਹੀਂ ਬਣਾ ਸਕਦਾ ਵੀ ਕੋਠੀ ਪਾ ਲੂ ਚਾਰ ਮੰਜ਼ਲੀ। ਉਹ ਜੋ ਪਿੱਛੋਂ ਉਹਨਾਂ ਦੇ ਦਿਮਾਗ 'ਚ ਡਾਟਾ ਭਰਿਆ, ਕਿਸੇ ਨੇ ਖੁੱਡ 'ਚ ਰਹਿਣਾ ਤਾਂ ਉਹ ਖੁੱਡ ਹੀ ਪੱਟ ਕੇ ਰਹੂਗਾ ਉਹਦੇ ਵਿੱਚ, ਹਨਾ। ਕਿਸੇ ਨੇ ਆਲਣਾ ਪਾਉਣਾ ਤਾਂ ਉਹ ਆਲਣਾ ਹੀ ਪਾਊਗਾ, ਨਾ ਕਿ ਉਹ ਇੱਟਾਂ ਦਾ ਘਰ ਬਣਾ ਲੂਗਾ। ਇਕੱਲੇ ਇਨਸਾਨ ਆਪਾਂ, ਜਿਨ੍ਹਾਂ ਨੂੰ ਆਪਾਂ ਨੂੰ 84 ਲੱਖ ਜੂਨਾਂ ਤੋਂ ਬਾਅਦ ਆਪਾਂ ਗੱਲ ਸੁਣਦੇ ਹਾਂ, ਦੇਵੀ ਦੇਵਤਿਆਂ ਦੇ ਦੇਸ਼ 'ਚ ਰਹਿੰਦੇ ਆ, ਵੀ ਇਨਸਾਨ ਨੂੰ ਮੌਕਾ ਮਿਲਿਆ ਜਾਨਵਰ, ਪੰਛੀ, ਕੁੱਤੇ, ਬਿੱਲਿਆਂ ਤੋਂ ਅੱਗੇ ਜਾ ਕੇ, ਵੀ ਤਾਂ ਜੋ ਅਸੀਂ ਇਸ ਕੁਦਰਤ ਦਾ, ਇਸ ਕਾਇਨਾਤ ਦਾ ਖਿਆਲ ਰੱਖੀਏ, ਅਸੀਂ ਚੰਗੇ ਇਨਸਾਨ ਬਣ ਕੇ ਦੁਨੀਆ 'ਚ ਵਿਚਰੀਏ, ਦੂਸਰਿਆਂ ਦੀ ਮਦਦ ਕਰੀਏ। ਤੁਸੀਂ ਇੱਕ ਇਸ ਤਰ੍ਹਾਂ ਦੇ ਇਨਸਾਨ ਬਣਨਾ ਜਿਹੜੇ ਮਿਸਾਲ ਹੋਣ, ਜਿਹੜੇ ਸੁਸਾਇਟੀ ਦੇ ਲਈ ਐਗਜ਼ਾਮਪਲ ਸੈੱਟ ਕਰ ਸਕਣ। ਜਿਵੇਂ ਆਪਾਂ ਕਲਪਨਾ ਚਾਵਲਾ ਦੀ ਗੱਲ ਕਰਦੇ ਹਾਂ, ਹੁਣ ਕਲਪਨਾ ਚਾਵਲਾ ਵੀ ਤਾਂ ਤੁਹਾਡੇ ਵਰਗੀ ਇੱਕ ਲੜਕੀ ਹੋਈ ਸੀ, ਪਰ ਉਹਨੇ ਐਸਾ ਕੁਝ ਕੀਤਾ ਜਿਹਦਾ ਦੁਨੀਆ ਯਾਦ ਕਰਦੀ ਹੈ। ਮਦਰ ਟਰੇਸਾ ਦੀ ਗੱਲ ਕਰਦੇ ਹਾਂ ਆਪਾਂ, ਹਨਾ। ਫਿਰ ਇਦਾਂ ਹੀ ਭਗਤ ਪੂਰਨ ਸਿੰਘ ਜੀ ਦੀ ਆਪਾਂ ਗੱਲ ਕਰੀਏ, ਕਿੱਡੇ ਵੱਡੇ ਸਮਾਜ ਸੇਵੀ ਸੀ। ਭਾਈ ਕਨ੍ਹਈਆ ਜੀ, ਜਿਨ੍ਹਾਂ ਨੇ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ, ਹਨਾ, ਮੰਨ ਲਓ ਜਿਨ੍ਹਾਂ ਨੇ ਸਾਡੇ ਨਾਲ ਲੜਨਾ ਸੀ। ਇਸ ਤਰ੍ਹਾਂ ਬਹੁਤ ਸਾਰੀਆਂ ਐਗਜ਼ਾਮਪਲਾਂ ਸਾਡੇ ਸਮਾਜ ਦੇ ਵਿੱਚ, ਸ਼ਹੀਦ ਭਗਤ ਸਿੰਘ ਹੋਣੀ, ਕਰਤਾਰ ਸਿੰਘ ਸਰਾਭੇ ਹੋਣੀ। ਪਰ ਆਪਾਂ ਜਿਹੜਾ ਤੁਹਾਡਾ ਟਾਈਮ ਆ ਹੁਣ, ਤੁਸੀਂ ਉਹਦੇ ਵਿੱਚ ਆਪਣੀ ਕੀ ਡਿਊਟੀ ਨਿਭਾਉਂਦੇ ਹੋ, ਇਹ ਤੁਹਾਡੇ ਹੱਥ 'ਚ ਆ। ਹੁਣ ਤੁਹਾਨੂੰ ਤੁਹਾਡੇ ਮਾਂ-ਬਾਪ ਪੜ੍ਹਾ ਰਹੇ ਨੇ ਵੀ ਤੁਸੀਂ ਚੰਗੇ ਪੜ੍ਹ ਲਿਖ ਕੇ ਚੰਗੇ ਇਨਸਾਨ ਬਣੋ। ਤੁਹਾਡੇ ਟੀਚਰਸ ਤੁਹਾਨੂੰ ਪੜ੍ਹਾ ਰਹੇ ਨੇ ਜਾਂ ਤੁਹਾਨੂੰ ਇਸ ਤਰ੍ਹਾਂ ਦੀ ਜਗ੍ਹਾ ਤੇ ਲੈ ਕੇ ਆਏ ਨੇ ਵੀ ਤੁਸੀਂ ਕੁਝ ਲਿਸਨ ਕਰ ਸਕੋ। ਤਾਂ ਅੱਜ ਤੁਸੀਂ ਇੱਥੇ ਇੱਕ ਆਪਣੇ ਆਪ ਨਾਲ ਪ੍ਰੋਮਿਸ ਕਰਕੇ ਜਾਣਾ ਵੀ ਤੁਹਾਡੇ ਆਸ-ਪਾਸ ਕੋਈ ਵੀ ਇਸ ਤਰ੍ਹਾਂ ਦਾ ਮੈਂਬਰ ਹੈ, ਕੋਈ ਲੋੜਵੰਦ ਮੈਂਬਰ, ਉਹਦੀ ਹੈਲਪ ਕਰਨੀ ਹੈ। ਹੈਲਪ ਦਾ ਮਤਲਬ ਇਹ ਨਹੀਂ ਵੀ ਪੈਸੇ ਦੇਣੇ ਆ ਕਿਸੇ ਨੂੰ। ਹੈਲਪ ਦਾ ਮਤਲਬ ਇਹ ਆ ਵੀ ਤੁਹਾਡੇ ਸਾਹਮਣੇ ਕੁਝ ਗਲਤ ਹੋ ਰਿਹਾ, ਤੁਸੀਂ ਵਿਰੋਧ ਕਰਨਾ ਉਸ ਚੀਜ਼ ਦਾ। ਤੁਹਾਡੇ ਸਾਹਮਣੇ ਕੁਝ ਐਸਾ ਹੋ ਰਿਹਾ ਜਿਹੜਾ ਨਹੀਂ ਹੋਣਾ ਚਾਹੀਦਾ, ਉੱਥੇ ਆਪਣੀ ਆਵਾਜ਼ ਉਠਾਉਣੀ ਹੈ। ਠੀਕ ਹੈ ਬੱਚਿਓ? ਨਹੀਂ ਬੋਲੇ ਨਹੀਂ ਤੁਸੀਂ ਚੱਜ ਨਾਲ। ਪੱਕਾ ਪ੍ਰੋਮਿਸ? ਯੈਸ। ਬਹੁਤ ਬਹੁਤ ਸ਼ੁਕਰੀਆ, thank you ਤੁਹਾਡੇ ਸਕੂਲ ਮੈਨੇਜਮੈਂਟ ਦਾ, ਟੀਚਰ ਸਾਹਿਬਾਨ ਦਾ, ਜਿਹੜੇ ਤੁਹਾਨੂੰ ਇੱਥੇ ਲੈ ਕੇ ਆਏ ਹੋ। ਬਹੁਤ ਬਹੁਤ ਸ਼ੁਕਰੀਆ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।